ਦਾਸੂਵਾਲ ਦੇ ਪਿੰਡ ਦੇ ਲੋਕਾਂ ਤੇ ਸਾਰਜ ਸਿੰਘ ਦੀ ਪਤਨੀ ਗੁਰਮੀਤ ਕੌਰ ਨੇ ਪ੍ਰੈਸ ਨੂੰ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ ਕਿ ਜੋ ਪੁਲਿਸ ਵੱਲੋਂ ਇੱਕ ਕਿਲੋ ਹੈਰੋਇਨ ਫੜਨ ਦਾ ਦਾਅਵਾ ਕੀਤਾ ਜਾ ਰਿਹਾ, ਉਹ ਬਿਲਕੁਲ ਹੀ ਝੂਠਾ ਤੇ ਬੇਬੁਨਿਆਦ ਹੈ। ਆਓ ਜਾਣਦੇ ਹਾਂ ਕੀ ਹੈ ਸਾਰਾ ਮਾਮਲਾ।
ਇੱਥੋਂ ਜੀ ਮੇਰਾ ਬੇਟਾ ਕੋਈ ਦਸ ਵਜੇ ਦੇ ਕਰੀਬ ਫਿਰੋਜ਼ਪੁਰ ਕੋਈ ਮੈਰਿਜ ਪਾਰਟੀ ਸੀ, ਉੱਥੇ ਜਾ ਰਿਹਾ ਸੀ। ਨਾਲ ਉਹਦੇ ਕੋਈ ਸੱਜਣ ਮਿੱਤਰ ਵੀ ਹੈਗੇ ਸੀ ਤੇ ਸੀਏ ਸਟਾਫ ਤਰਨ ਤਾਰਨ ਦੀ ਪੁਲਿਸ ਨੇ ਉਹਨੂੰ ਘਰਿਆਲਿਓਂ ਚੁੱਕ ਲਿਆ ਤੇ ਸਾਨੂੰ ਤਾਂ ਪਤਾ ਬਾਅਦ ਚ ਲੱਗਾ ਨੇ ਵੀ ਉਹ ਆਏ ਕਿਉਂ ਨਹੀਂ, ਨਹੀਂ ਪਤਾ ਕੀਤਾ ਤੇ ਸਾਨੂੰ ਪਤਾ ਲੱਗਾ ਵੀ ਉਹ ਅਸੀਂ ਬੜੀ ਆਪਦੀ ਅਪਰੋਚ ਕੀਤੀ, ਐਮ ਐਲ ਏ ਤੱਕ ਵੀ ਗਏ, ਪਰ ਨਹੀਂ ਛੱਡ ਦਿੰਦੇ, ਕਰ ਦਿੰਦੇ, ਉਹ ਕਰ ਦਿੰਦੇ ਆ। ਪਰ ਸਾਨੂੰ ਦਿਨੇ ਪਤਾ ਲੱਗਾ ਵੀ ਉਹ ਤੇ ਮਤਲਬ ਬੰਦਾ ਕੋਈ ਜਿਹੜਾ ਨਾਲ ਇੱਕ ਤਾਂ ਵਿਚਾਰਾ ਛੱਡਤਾ ਤੇ ਇਹ ਇਹ ਤੇ ਕਿਲੋ ਹੀਰੋਇਨ ਪਾਤੀ। ਦੱਸੋ ਕੋਈ ਗੱਲ, ਕੋਈ ਬਾਤ, ਕੋਈ ਸਾਬਤ ਕਰਦੇ। ਮੈਂ ਬਾਬੇ ਭਾਈ ਝਾੜੂ ਅਸੀਂ ਜਾਂਦੇ ਆ, ਸਾਰਾ ਪਰਿਵਾਰ ਜਾਂਦੇ ਆ, ਪਰ ਜੇ ਇਹ ਅਫਸਰ ਉੱਥੇ ਆਵੇ ਆਪਦੇ ਬੱਚੇ ਲੈ ਕੇ ਇਹ ਚੜੇ ਤੇ ਮੈਂ ਫਿਰ ਇਹਨੂੰ ਮੰਨਦਾ ਵੀ ਇਹ ਆਖਿਆ ਆ ਕੇ ਉੱਥੇ ਵੀ ਮੈਂ ਇਹ ਤੋਂ ਹੀਰੋਇਨ ਬਰਾਮਦ ਕੀਤੀ ਤੇ ਜਾਂ ਮੈਂ ਅਸੀਂ ਨਿੱਤ ਸਾਰਾ ਪਰਿਵਾਰ ਹੋਏ ਚੜ੍ਹਦੇ ਆ। ਸਾਡਾ ਬੱਚਾ ਕਦੇ ਵੀ ਉਹ ਅਨਟੱਚ ਨਸ਼ੇ ਤੋਂ, ਨਾ ਉਹਨੇ ਸ਼ਰਾਬ ਪੀਤੀ, ਨਾ ਉਹ ਕਦੀ ਹੀਰੋਇਨ ਨੂੰ ਟੱਚ ਕੀਤਾ। ਉਹਦਾ ਡੋਪ ਟੈਸਟ ਕਰਾ ਲਓ, ਜੇ ਕੋਈ ਵੀ ਗੱਲ ਨਿਕਲੇ ਮੇਰੀ ਝੂਠੀ ਤੇ ਲੱਖ ਲਾਹਨਤ ਪਾਇਓ ਵੀ ਜੱਟਾ ਤੂੰ ਕੀ ਬੋਲਦਾ। ਪਰ ਇਹਨਾਂ ਨੇ ਸਾਡੇ ਨਾਲ ਜਿਹੜੀ ਕੀਤੀ ਆ ਤੇ ਹੁਣ ਸਾਡਾ ਟਰੈਕਟਰ, ਸਾਡਾ ਮੋਟਰਸਾਈਕਲ, ਕਾਰਾਂ ਸਭ ਤੇ ਥਾਣੇ 'ਚ ਲੈ ਗਏ ਆ ਤੇ ਦੂਜਾ ਆਂਹਦੇ ਤੁਹਾਡੇ ਡੰਗਰ ਵੀ ਲੈ ਜਾਣੇ ਰੋਜ਼ ਆ ਜਾਓ। ਉਹਨੂੰ ਫੜ ਲਿਆ, ਉੱਥੇ ਕੇਸ ਪਾਤਾ ਤੇ ਹੁਣ ਸਾਡੇ ਲਈ ਕਾਹਦੇ ਲਈ ਸਾਡੇ ਤੇ ਇਹ ਦਬਾਅ ਪਾਉਂਦੇ ਆ? ਇਹੋ ਵੀ ਇਹ ਆਵਾਜ਼ ਨਾ ਚੁੱਕਣ ਤੇ ਮੀਡੀਆ ਅੱਗੇ ਨਾ ਜਾਣ। ਪਰ ਚਲੋ ਮੀਡੀਆ ਨੂੰ ਮੈਂ ਬੇਨਤੀ ਕਰਦਾ ਵੀ ਸਾਡੀ ਗੱਲ ਇਹ ਤਾਂ ਉੱਚ ਅਧਿਕਾਰੀਆਂ ਤੱਕ ਪਹੁੰਚਾਈ ਜਾਵੇ। ਡੀਜੀਪੀ ਸਾਹਿਬ ਨੂੰ ਮੈਂ ਬੇਨਤੀ ਕਰਦਾ ਵੀ ਇਹਦੀ ਇਨਕੁਆਇਰੀ ਖਿਲਾਓ ਤੇ ਪਤਾ ਲੱਗੇ ਵੀ ਸੱਚ ਕੀ ਹੈ ਇਹ।
ਸੱਸ ਆ ਮੇਰੀ, ਸਾਰਜ ਦੇ ਮੰਮੀ ਆ, ਸਾਰਜ ਦੇ ਚਾਚੀ ਜੀ ਆ, ਸਾਰਾ ਪਰਿਵਾਰ ਅਸੀਂ। ਜੋ ਕੱਲ ਘਟਨਾ ਵਾਪਰੀ ਸਾਡੇ ਨਾਲ ਸਾਰਾ ਸਰ ਗਲਤ ਵਾਪਰੀ ਹੈ। ਸਾਰੇ ਸਿੰਘ ਮੈਰਿਜ ਤੋਂ ਖਾਣਾ ਖਾ ਕੇ ਘਰੋਂ ਸਾਢੇ ਦਸ ਦੇ ਕਰੀਬ ਮੈਰਿਜ ਤੇ ਫਿਰੋਜ਼ਪੁਰ ਜਾ ਰਹੇ ਸੀ। ਰਸਤੇ 'ਚ ਇਹਨਾਂ ਘਰਿਆਲਿਓਂ ਚੁੱਕ ਲਿਆ ਸਾਰਜ ਨੂੰ। ਸਾਨੂੰ ਦੇਰ ਰਾਤ ਪਤਾ ਲੱਗਾ ਕਿ ਸਾਰੇ ਸਿੰਘ ਤੇ ਇੱਕ ਕਿਲੋ ਹਿਰਨ ਦਾ ਪਰਚਾ ਇਹਨਾਂ ਕੱਟ ਦਿੱਤਾ। ਅਸੀਂ ਮੈਂ ਇਹ ਮੀਡੀਆ, ਤੁਹਾਡੇ ਮੀਡੀਆ ਸਾਹਮਣੇ ਇਹ ਸਾਬਤ ਕਰਨਾ ਚਾਹੁੰਦੀ ਹਾਂ ਕਿ ਜੇ ਸਾਰੇ ਸੋਨੂੰ ਜਿਨ ਜਿਸ ਮੁਲਾਜ਼ਮਾਂ ਨੇ ਜਿਨ੍ਹਾਂ ਨੇ ਚੁੱਕਿਆ ਹੈ, ਮੌਕੇ ਤੋਂ ਜਿਨ੍ਹਾਂ ਨੇ ਚੁੱਕਿਆ ਹੈ, ਜੇ ਇਹ ਬਰਾਮਦ ਕਰਦੇ ਨੇ, ਗੁਰਦੁਆਰੇ ਬਾਬੇ ਭਾਈ ਝਾੜੂ ਸਾਹਿਬ ਜਾ ਕੇ ਮੈਂ ਇਹ ਸਹੁੰ ਖਾਂਦੀ ਹਾਂ, ਮੈਂ ਆਪਦੇ ਦੋਵੇਂ ਬੱਚੇ ਲੈ ਜਾਂਦੀ ਹਾਂ। ਜੇ ਇਹਨਾਂ ਨੂੰ ਨਹੀਂ ਵਿਸ਼ਵਾਸ, ਮੈਂ ਮੀਡੀਆ ਸਾਹਮਣੇ ਜਨਤਾ ਨੂੰ ਇਹ ਵਿਸ਼ਵਾਸ ਦਿਵਾਉਣੀ ਸਾਡੇ ਨਾਲ ਸਰਾਸਰ ਧੱਕਾ ਹੋਇਆ ਤੇ ਮੈਂ ਸਹੁੰ ਖਾਂਦੀ ਆਪਣੇ ਬੱਚਿਆਂ ਦੀ। ਜੇ ਸਰਜ ਨੇ, ਮੈਂ ਪਤਨੀ ਹੋਣ ਦੇ ਨਾਤੇ ਮੈਨੂੰ ਸਾਰੇ ਸਿੰਘ ਦਾ ਪਤਾ ਵੀ ਘਰੋਂ ਖਾਣਾ ਖਾ ਕੇ ਤੇ ਮੈਰਿਜ ਤੇ ਚੱਲਿਆ ਤੇ ਇਹ ਅਸੀਂ ਮਤਲਬ ਸੌ ਇਹ ਕਦੇ ਕੰਮ ਨਹੀਂ ਕੀਤਾ।
ਤੇ ਜਿਹੜਾ ਇਹਨਾਂ ਗਲਤ ਸਾਡੇ ਨਾਲ ਇਹਨਾਂ ਨੇ ਧੱਕਾ ਕੀਤਾ ਹੈ।
ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਤੁਸੀਂ?
ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੀ ਹਾਂ, ਪੰਜਾਬ ਦੇ ਡੀਜੀ, ਪੰਜਾਬ ਦੇ ਸੀਐਮ ਸਾਹਿਬ ਤੋਂ, ਡੀਜੀਪੀ ਸਾਹਿਬ ਤੋਂ, ਸਾਡੀ ਉੱਚ ਅਧਿਕਾਰੀ ਸਾਡੀ ਜਾਂਚ ਕੀਤੀ ਜਾਵੇ ਜਿਹੜਾ ਸਾਡੇ ਨਾਲ ਇਹਨਾਂ ਧੱਕਾ ਕੀਤਾ। ਜਾਂ ਮੈਂ ਗੁਰਦੁਆਰੇ ਬਾਬੇ ਭਾਈ ਝਾੜੂ ਸਾਹਿਬ ਜਾ ਕੇ ਆਪਦੇ ਬੱਚਿਆਂ ਦੀ ਕਸਮ ਖਾਨੀ ਆ, ਜਿਨ੍ਹਾਂ ਨੇ ਮੌਕੇ ਤੋਂ ਸਾਰੇ ਸਿੰਘ ਨੂੰ ਫੜਿਆ, ਜਿਨ੍ਹਾਂ ਨੇ ਫੜਿਆ ਮੌਕੇ ਤੇ, ਮੈਨੂੰ ਸਾਬਤ ਕਰ ਦੇਣ। ਆਪਦੇ ਬੱਚੇ ਲੈ ਕੇ ਉਹ ਪੁਲਿਸ ਮੁਲਾਜ਼ਮ ਉਹ ਵੀ ਗੁਰਦੁਆਰੇ ਸਾਹਿਬ ਜਾ ਕੇ ਕਸਮ ਖਾ ਲੈਣ, ਜੋ ਮਰਜ਼ੀ ਸਾਰੇ ਤੇ ਕਰ ਦੇਣ, ਮੈਨੂੰ ਮਨਜ਼ੂਰ ਹੈ। ਤੇ ਸਾਡੇ ਨਾਲ ਬਹੁਤ ਧੱਕਾ ਕੀਤਾ ਜਿਹੜਾ।